ਦੇਖੋ, ਮੈਂ ਖੁਦ ਸਾਲ ਬਾਅਦ ਜੇਲ੍ਹ ਚੋਂ ਆਇਆ ਹੁਣ। ਠੀਕ ਹੈ ਜੀ। ਪਿੰਡ ਇੱਕ ਲੜਾਈ ਹੋਈ ਸਾਡੇ sarpanchi ਤੋਂ ਬਾਅਦ, ਉਹੀ ਧੜੇਬੰਦੀ ਦੀ ਜਿਹਦੀ ਗੱਲ ਕਰਦੇ ਹੋ, ਉਹਦੇ 'ਚ ਸਾਡੇ ਮਤਲਬ ਪਰਚੇ ਦਰਜ ਹੋਏ। ਪਰਚੇ ਦਰਜ ਹੋਣ ਤੋਂ ਬਾਅਦ ਮੈਂ 1 ਸਾਲ ਤੋਂ ਵੀ ਵੱਧ ਜੇਲ੍ਹ 'ਚ ਰਿਹਾ। ਤੇ ਕਹਿਣ ਦਾ ਮਤਲਬ, ਜਿਹੜੀਆਂ ਪਾਰਟੀਆਂ ਬਾਜ਼ੀਆਂ ਅਸੀਂ ਪਿੰਡਾਂ 'ਚ ਬਣਾ ਲੈਂਦੇ ਹਾਂ, ਇਹਨਾਂ ਦਾ ਨੁਕਸਾਨ ਸਾਡੇ ਬੱਚਿਆਂ ਨੂੰ, ਸਾਡੀਆਂ ਫੈਮਲੀਆਂ ਨੂੰ, ਪਿੰਡ ਦੇ ਕੰਮਾਂ ਤੇ ਜਿਹੜਾ ਸਭ ਤੋਂ ਬੜਾ ਅਸਰ ਪੈਂਦਾ, ਕਿਉਂਕਿ ਜਦੋਂ ਪਾਰਟੀਬਾਜ਼ੀ ਵਧਣ ਲੱਗ ਜਾਂਦੀ ਆ, ਫਿਰ ਉਹ ਦੂਜਾ ਕੰਮ ਕਰਦਾ, ਉਹ ਕਰਨ ਨਹੀਂ ਦਿੰਦਾ ਦੂਸਰਾ। ਕੋਈ ਕਿਸੇ ਨੇ ਐਪਲੀਕੇਸ਼ਨ ਲਾਤੀ, ਕਿਸੇ ਨੇ ਕੋਈ ਐਪਲੀਕੇਸ਼ਨ ਲਾਤੀ, ਉਹਦਾ ਬੰਦੇ ਨੂੰ ਤਾਂ ਜਿਹੜਾ ਨੁਕਸਾਨ ਹੋਣਾ ਹੋਣਾ, ਪਿੰਡ ਨੂੰ ਉਹਦਾ ਵੱਧ ਨੁਕਸਾਨ ਹੁੰਦਾ ਪਾਰਟੀਬਾਜ਼ੀਆਂ ਦਾ।
ਪਿੰਡ ਨੂੰ ਨੁਕਸਾਨ। ਜੇਲ੍ਹ ਦਾ ਸਫ਼ਰ ਫਿਰ ਕਿਹੋ ਜਿਹਾ ਰਿਹਾ? ਇੱਕ ਸਾਲ ਜੇਲ੍ਹ 'ਚ ਰਹੇ ਹੋ, ਕੀ ਕੇਸ ਸੀਗਾ ਉਹ?
ਉਹ ਸਾਡੇ ਇੱਕ ਨਾ sarpanchi ਟਾਈਮ, ਜਦੋਂ ਅਸੀਂ sarpanchi ਲੜ ਕੇ ਹਟੇ, ਤਾਂ ਦੇਖੋ ਤੁਹਾਡੇ ਜਿਹੜੇ ਸਪੋਰਟਰ ਹੁੰਦੇ ਨੇ, ਤਾਂ ਜਿਹੜੇ ਤੁਹਾਡੀ ਸਪੋਰਟ ਕਰਦੇ ਹੁੰਦੇ ਨੇ, ਜਦੋਂ ਕੋਈ ਦੂਜਾ ਜਿੱਤ ਜਾਂਦਾ, ਫਿਰ ਉਹਨਾਂ ਨੂੰ ਇਹ ਹੁੰਦਾ ਇਹ ਫਲਾਣਾ ਉਹਦੇ ਨਾਲ ਫਿਰਦਾ ਸੀ, ਇਹ ਫਲਾਣਾ ਬਹੁਤੀਆਂ ਉਹ ਕਰਦਾ ਫਿਰਦਾ ਸੀ, ਉਹ ਫਿਰ ਜਿੱਦਾਂ ਕੱਢਣ ਲੱਗ ਜਾਂਦੇ ਨੇ। ਫਿਰ ਉਹ ਜਿੱਦਾਂ 'ਚ ਉੱਪਰਲੀ ਸਿਆਸਤ ਆ ਜਾਂਦੀ ਆ। ਜਿਵੇਂ ਹੁਣ ਕੋਈ ਮੰਨ ਲਓ sarpanch ਜਿਹੜੀ ਮੌਜੂਦਾ ਪਾਰਟੀ ਆ, ਸਰਕਾਰ ਆ, ਉਹਦਾ ਬਣ ਗਿਆ। ਉਹ ਫਿਰ ਸਾਡੇ ਵੀ ਐਦਾਂ ਹੀ ਮੇਰੇ ਕੁਝ ਵਰਕਰ ਸੀ, ਉਹਨਾਂ ਨੂੰ ਤੰਗ ਤੁੰਗ ਕਰਨ ਲੱਗ ਗਏ। ਤਾਂ ਦੇਖੋ, ਆਪਣੇ ਵਰਕਰ ਨਾਲ ਤੁਹਾਨੂੰ ਖੜਨਾ ਹੀ ਪੈਣਾ। ਜਿਹੜਾ ਤੁਹਾਡਾ ਭਰਾ ਤੁਹਾਡੇ ਨਾਲ ਜਿਹਨੇ ਮਿਹਨਤ ਕੀਤੀ ਆ, ਉਹਦੇ ਨਾਲ ਤੁਹਾਨੂੰ ਖੜਨਾ ਹੀ ਪਊ। ਉਹ ਫਿਰ ਮੈਂ ਵੀ ਖੜ ਗਿਆ ਨਾਲ, ਆਪਣੇ ਭਰਾਵਾਂ ਦੇ ਖੜਨਾ ਹੀ ਹੁੰਦਾ ਨਾਲ। ਉਹਦੇ 'ਚ ਫਿਰ ਇੱਕ ਜਿਵੇਂ ਕਹਿ ਦਈਏ ਵੀ ਸਾਡੇ ਐਮਐਲਏ ਸਾਹਿਬ ਨੇ ਜ਼ੋਰ ਜ਼ੋਰ ਲਾ ਕੇ, ਉਹ ਪਹਿਲਾਂ ਮੈਨੂੰ ਕਹਿੰਦੇ ਸੀ ਪਾਰਟੀ 'ਚ ਆ ਸਾਡੇ ਨਾਲ, ਉਹ ਮੈਂ ਗਿਆ ਨਾ। ਤੇ ਉਹ ਇੱਕ ਤਾਂ ਉਹ ਖੁੰਦਕ ਸੀ, ਫਿਰ ਇੱਕ ਆਹ ਮੌਕਾ ਮਿਲ ਗਿਆ ਲੜਾਈ ਦਾ। ਫਿਰ ਉਹਨਾਂ ਨੇ ਇੱਕ 307 ਦਾ ਮੁਕੱਦਮਾ ਦਰਜ ਕਰਾਤਾ, ਤਿੰਨ ਮੁਕੱਦਮੇ ਦਰਜ ਕਰਾਏ ਝੂਠੇ। ਤੇ ਉਹ ਫਿਰ ਉਹਦੇ 'ਚ
ਸੁਖਬੀਰ ਬਾਦਲ ਸਾਹਿਬ ਕਹਿੰਦੇ ਆ ਵੀ ਤੁਸੀਂ ਅਕਾਲੀ ਦਲ ਤੋਂ, ਬਾਦਲ ਸਾਹਿਬ ਕਹਿੰਦੇ ਵੀ ਮੈਂ ਲਾਲ ਡੈਰੀ ਲਾਈ ਆ, ਜਿਹਨੇ ਜਿਹਨੇ ਮੇਰੇ ਵਰਕਰਾਂ ਨਾਲ ਧੱਕਾ ਕੀਤਾ, ਜਿਹੜੇ ਅਫਸਰ ਨੇ ਤੁਹਾਡੇ ਨਾਲ ਜਿਹਨੇ ਧੱਕਾ ਕੀਤਾ, ਉਹਦਾ ਨਾਂ ਹੈ ਲਾਲ ਡੈਰੀ 'ਚ?
ਹਾਂਜੀ, ਹਾਂਜੀ, ਹੂੰ ਹੂੰ ਦੇਖੋ, ਬਾਦਲ ਸਾਹਿਬ ਦੀ ਲਾਲ ਡਾਇਰੀ 'ਚ ਹੈਗਾ ਪਤਾ ਨਹੀਂ ਨਹੀਂ, ਪਰ ਸਾਡੀ ਡਾਇਰੀ 'ਚ ਹੈਗਾ, ਕਿਉਂਕਿ ਦੇਖੋ ਹੱਥ ਨੂੰ ਹੱਥ ਆ। ਵੈਸੇ ਮੈਂ ਇਹ ਚੀਜ਼ ਦੇ ਹੱਕ 'ਚ ਨਹੀਂ ਕਿ ਤੁਸੀਂ ਜਿੱਦ ਰੱਖ ਕੇ ਚੱਲੋ, ਪਰ ਜਦੋਂ ਤੁਹਾਨੂੰ ਕਿਸੇ ਨੇ ਜਿਵੇਂ ਕਹਿ ਦਈਏ ਵੀ ਇੰਨਾ ਖੱਜਲ ਖੁਆਰ ਕੀਤਾ ਹੋਵੇ, ਤਾਂ ਫਿਰ ਕਿਤੇ ਨਾ ਕਿਤੇ ਤੁਸੀਂ ਵੀ ਉਸ ਚੀਜ਼ ਦਾ ਹਿਸਾਬ ਕਿਤਾਬ ਬਰਾਬਰ ਕਰਨਾ ਪੈਂਦਾ ਤੇ ਕਰਦੇ ਵੀ ਹੋ। ਮੈਂ ਮੋਸਟਲੀ ਇਹ ਗੱਲ ਕਹਿਣਾ ਲੋਕਾਂ ਨੂੰ, ਅਸੀਂ ਨਾ ਜਦੋਂ ਸਾਨੂੰ ਕੋਈ ਅਹੁਦੇ ਮਿਲ ਜਾਂਦੇ ਨੇ, ਕੋਈ sarpanch ਬਣ ਗਿਆ, ਕੋਈ ਐਮਐਲਏ ਬਣ ਗਿਆ, ਕੋਈ ਕੁਛ ਜੋ ਵੀ ਅਹੁਦਾ ਮਿਲ ਗਿਆ, ਕਈ ਵਾਰੀ ਅਸੀਂ ਅਹੁਦਿਆਂ ਦੇ ਚੱਕਰ 'ਚ ਆਪਣੀਆਂ ਉਹ ਚੀਜ਼ਾਂ ਭੁੱਲ ਜਾਂਦੇ ਹਾਂ ਕਿ ਇਸ ਤੋਂ ਅਹੁਦਾ 5 ਸਾਲ ਲਈ ਹੁੰਦਾ।
ਜੀ।
5 ਸਾਲ ਤੋਂ ਬਾਅਦ ਫਿਰ ਵੀ ਟਾਈਮ ਕੱਢਣਾ। ਓਨਾ ਕੁ ਕਰੋ ਕਿਸੇ ਨਾਲ ਧੱਕਾ ਕਿ ਜਿੰਨਾ ਕੁ ਤੁਸੀਂ ਬਾਅਦ 'ਚ ਆਪ ਸਹਾਰ ਸਕੋ। ਇਹ ਨਾ ਹੋਵੇ ਕਿ ਤੁਸੀਂ ਬਾਅਦ 'ਚ ਫਿਰ ਆਪ ਤਕਲੀਫ 'ਚ ਆ ਜਾਓ। ਨਾ ਕਰੋ ਕਿਸੇ ਨਾਲ ਜਿੱਦ ਨਾ ਪਾਓ। ਦੇਖੋ, ਜੇ ਕਰਾਂਗੇ ਤਾਂ ਅਗਲਾ ਵੀ ਕਰੂਗਾ ਕਦੇ ਨਾ ਕਦੇ। ਸੋ ਫਿਰ
ਪਾਵਰ ਤਾਂ ਟਰਾਂਸਫਰ ਹੁੰਦੀ ਆ, ਕਦੀ ਅੱਜ ਤੁਹਾਡੇ ਕੋਲੇ, ਕਦੀ ਉਹਦੇ ਕੋਲੇ।
ਬਿਲਕੁਲ ਉਹਨੇ ਚੇਂਜ ਹੋਣਾ।
ਹਾਂ।
ਬਿਲਕੁਲ ਬਿਲਕੁਲ ਬਿਲਕੁਲ।